ਸਾਰੰਗੀ ਸਿੱਖਣ ਨੂੰ ਘੱਟ ਤੋਂ ਘੱਟ 8-10 ਸਾਲ ਲੱਗ ਜਾਂਦੇ ਆ, ਕੱਲੀ ਸਿੱਖਣ ਨੂੰ। ਉਹ ਦੋ ਬੰਦੇ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਾਰੰਗੀ ਸਿੱਖਣੀ ਚਾਹੁੰਦਾ ਜੀ। ਇੱਕ ਕਹਿੰਦਾ, ਹੁਣ ਉਹਦੇ ਤਾਂ 8-10 ਸਾਲ ਲੱਗਣਗੇ, ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ, ਲਿਖ ਦਿਓ। ਕਹਿੰਦਾ ਇਹਨੂੰ ਸਾਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਵੀ ਫਾਂਸੀ ਤੈਨੂੰ ਵੀ ਹੋਈ ਹੈ, ਤੇਰੀ ਆਖਰੀ ਇੱਛਾ ਕੀ ਹੈ? ਕਹਿੰਦਾ ਜੀ ਜਦੋਂ ਇਹ ਸਿੱਖ ਗਿਆ, ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ।
देखा आपने लापरवाही का नतीजा है।
ਅਸੀਂ ਲੋਕਾਂ ਨੇ ਕਦੇ ਮਜੀਠੀਆ ਦੇ, ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਨਹੀਂ ਦੇਖੇ ਅਸੀਂ ਤਾਂ। ਤੁਸੀਂ ਤਾਂ ਬਾਰ-ਬਾਰ, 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 ਬਾਰ-ਬਾਰ।
ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ, ਐਡ ਆਉਂਦੀ ਸੀ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ, ਤਾਂ ਦੋ ਮੁਲਕਾਂ ਦਾ, ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਤੇ ਹਰਿਆਣੇ ਦਾ? ਇੱਥੇ ਨਹੀਂ ਦੇਖਣਾ, ਸਾਨੂੰ ਲੜਾਈ ਰੱਖਣਾ। ਅਸੀਂ ਭਰਾ ਦੋਨੇ, ਛੋਟਾ ਭਾਈ ਹੈ ਸਾਡਾ ਹਰਿਆਣਾ, ਸਾਨੂੰ ਲੜਾਈ ਰੱਖਣਾ ਬਸ। ਸੋ ਇਹ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ। ਹੁਣ ਇਹਨਾਂ ਦੇ ਪੱਤੇ ਖੁੱਲ੍ਹ ਰਹੇ ਆ, ਅਸਲ 'ਚ ਕਾਂਗਰਸ ਦੇ ਵੀ ਖੁੱਲ੍ਹ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਹੀਆਂ, ਕਿਵੇਂ 81 82 ਚ ਸਾਰੀ ਗੱਲ ਦੱਸਤੀ ਅਮਨ ਨੇ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ। ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ।
ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ।
ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ।
ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ ਕਰਕੇ ਜਾਣਗੇ। ਇਹ ਸਰਾਭਾ ਨਗਰ ਦੀ ਮਾਰਕੀਟ ਹੈ। ਸੀਐਮ ਸਾਹਿਬ ਇਹ ਕਹਿੰਦੇ ਇਹਦਾ ਨਾਮ ਹੀ ਕਰਤਾਰ ਸਿੰਘ ਸਰਾਭਾ।
8000 ਵੋਟ ਪਈ ਹੈ, 90,000 ਲਗਭਗ ਪੂਰੀ ਸੀ, 6-7, 6% ਬਣਦੀ ਹੈ। ਮੈਨੂੰ ਲੱਗਦਾ ਕੱਲੇ ਸੁਖਬੀਰ ਬਾਦਲ ਨੂੰ ਨਹੀਂ, ਅਕਾਲੀ ਦਲ ਨੂੰ ਹੀ ਕੰਮ ਛੱਡ ਦੇਣਾ ਚਾਹੀਦਾ ਹੈ।
बात तो सही है।